ਸਰਕਾਰ ਜੀ ਜੋ ਮਰਜ਼ੀ ਕਰੇ, ਜਦੋਂ ਪੰਥ ਨੇ ਫੈਸਲਾ ਕਰ ਲਿਆ, ਹੜ੍ਹ ਨੂੰ ਤਾਂ ਕੋਈ ਰੋਕ ਸਕਦਾ, ਤੇ ਜਿਹੜਾ ਗੁਰੂ ਕਾ ਖਾਲਸਾ ਜਦੋਂ ਪੰਥ ਨੇ ਪ੍ਰਣ ਕਰ ਲਿਆ, ਅਰਦਾਸਾ ਕਰ ਲਿਆ, ਇਹ ਪੰਥ ਨਹੀਂ ਰੁਕਦਾ ਫਿਰ।
ਬਾਬਾ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਪ੍ਰਗਟ ਸਿੰਘ ਜੀ, ਤੁਸੀਂ ਕੌਮੀ ਇਨਸਾਫ ਮੋਰਚੇ ਤੇ ਲਗਾਤਾਰ ਤਕਰੀਬਨ 2 ਸਾਲ ਹੋ ਗਏ ਨੇ ਉੱਥੇ ਰਹਿ ਰਹੇ ਹੋ।
ਹਾਂਜੀ।
ਤੇ ਜਿਹੜਾ ਜਥੇਬੰਦੀਆਂ ਦੇ ਵੱਲੋਂ ਇੱਕ ਫੈਸਲਾ ਲਿਆ ਗਿਆ ਸੀ ਪਿਛਲੇ ਦਿਨਾਂ ਦੇ ਵਿੱਚ ਵੀ 22 ਨਵੰਬਰ ਨੂੰ ਮੀਟਿੰਗ ਕੀਤੀ ਜਾਵੇਗੀ ਇੱਕ ਵੱਡੀ।
ਹਾਂਜੀ।
ਤੇ ਉਹ ਅੱਜ ਮੀਟਿੰਗ ਹੋ ਚੁੱਕੀ ਹੈ।
ਹਾਂਜੀ।
ਤੇ ਉਸ ਮੀਟਿੰਗ ਦੇ ਵਿੱਚ ਕੀ ਕੀ ਫੈਸਲੇ ਲਏ ਗਏ ਨੇ, ਪੂਰੇ ਵਿਸਥਾਰ ਦੇ ਨਾਲ ਤੁਸੀਂ ਇੱਕ ਵਾਰੀ ਦੱਸ ਦਿਓ।
ਇਹ ਜੀ ਅੱਜ ਦੀ ਜਿਹੜੀ ਮੀਟਿੰਗ ਸੀ, ਭਾਈ ਜਗਤਾਰ ਸਿੰਘ ਹਵਾਰਾ
ਜੀ,
ਉਹਨਾਂ ਦੇ ਬਾਪੂ ਗੁਰਚਰਨ ਸਿੰਘ
ਜੀ,
ਸਮੁੱਚੀ ਕਮੇਟੀ, ਨਿਹੰਗ ਸਿੰਘ ਜਥੇਬੰਦੀਆਂ ਇਹਨਾਂ ਦੇ ਸਹਿਯੋਗ ਦੇ ਨਾਲ ਕੁੱਲ ਜਥੇਬੰਦੀਆਂ ਨੂੰ ਚਿੱਠੀ ਪੱਤਰ ਲਾਇਆ ਸੀ।
ਜੀ,
ਉਹ ਚਿੱਠੀ ਪੱਤਰ ਲਾ ਕੇ ਇੱਥੇ ਬੁਲਾਇਆ ਗਿਆ। ਉਹਦੇ ਵਿੱਚ ਬੁਲਾ ਕੇ ਸਭ ਦੇ ਵੱਖ-ਵੱਖ ਵਿਚਾਰ ਪੁੱਛੇ ਆ।
ਅੱਜ ਕਿੰਨੇ ਕੁ ਵਜੇ ਮੀਟਿੰਗ ਹੋਈ ਹੈ?
ਅੱਜ ਜੀ ਮੀਟਿੰਗ ਸਾਡੀ 11:30 ਵਜੇ ਤੋਂ ਸ਼ੁਰੂ ਹੋ ਗਈ ਆ।
ਜੀ।
ਸਾਡੀ 2-2.5 ਘੰਟੇ 3 ਘੰਟੇ ਮੀਟਿੰਗ ਚੱਲਦੀ ਰਹੀ ਆ ਜੀ।
ਇਹ ਇੱਥੇ ਕੌਮੀ ਇਨਸਾਫ ਮੋਰਚੇ ਤੇ ਹੋਈ ਹੈ?
ਹਾਂਜੀ, ਮੋਰਚੇ ਤੇ ਹੋਈ ਆ ਜੀ ਮੇਨ।
ਹਾਂਜੀ ਹਾਂਜੀ।
ਤੇ ਉਹ ਮੋਰਚੇ ਦੇ ਵਿੱਚ ਵੱਖ-ਵੱਖ ਬੁੱਧੀਵਾਨ ਜਥੇਦਾਰਾਂ ਨੇ ਵਿਚਾਰ ਰੱਖੇ। ਕੋਈ ਤਾਂ ਆਂਦਾ ਸੀ ਸਾਨੂੰ ਅੱਜ ਰੇਲ ਗੱਡੀਆਂ ਉਹਨਾਂ ਦੇ ਸਟੇਸ਼ਨਾਂ ਤੇ ਉਹਨਾਂ ਦੇ ਲੀਹਾਂ ਦੇ ਉੱਤੇ ਜਾ ਕੇ ਰੋਸ ਮੁਜ਼ਾਹਰਾ ਕਰਨਾ ਚਾਹੀਦਾ, ਗੱਡੀਆਂ ਰੋਕ ਕੇ ਜੀ।
ਜੀ।
ਤੇ ਕੋਈ ਆਖ ਰਿਹਾ ਸੀ ਸਾਨੂੰ ਇਹ ਇੱਥੇ ਗੱਡੀਆਂ ਰੋਕਣ ਦੇ ਬਜਾਏ ਸਾਨੂੰ ਦਿੱਲੀ ਜਾਣਾ ਚਾਹੀਦਾ ਜੀ, ਵੱਖ-ਵੱਖ ਜਿੰਨੇ ਵੀ ਵੱਧ ਤੋਂ ਵੱਧ ਜਥੇਬੰਦੀਆਂ ਲੈ ਕੇ ਪ੍ਰਧਾਨ ਮੰਤਰੀ ਦੇ ਜਾ ਕੇ ਆਖਣਾ ਚਾਹੀਦਾ।
ਜੀ
ਤੇ ਕੋਈ ਆਖ ਰਹੇ ਸੀ ਸਾਨੂੰ ਇੱਥੇ ਵੱਧ ਤੋਂ ਵੱਧ ਮੋਰਚੇ ਤੇ ਇਕੱਠ ਹੋਣਾ ਚਾਹੀਦਾ। ਜਥੇਬੰਦੀਆਂ ਨੇ ਵੱਖ-ਵੱਖ ਸੁਝਾਅ ਦਿੱਤੇ ਆ ਜੀ। ਉੱਥੇ ਜਿੱਥੇ ਵੱਖ-ਵੱਖ ਸੁਝਾਅ ਦਿੱਤੇ ਆ, ਉਹਦੇ ਵਿੱਚ ਇਹ ਸੀ ਵੀ ਮੋਰਚਾ ਜਿਹੜਾ 7 ਜਨਵਰੀ ਨੂੰ ਇੱਥੇ ਬਹੁਤ ਵੱਡਾ ਇਕੱਠ ਬੁਲਾਇਆ ਜਾ ਰਿਹਾ। ਕਈਆਂ ਦੱਸਿਆ ਵੀ ਆਪਾਂ ਨੂੰ ਹੁਣ ਸਰਬੱਤ ਖਾਲਸਾ ਫੇਰ ਦੁਬਾਰਾ ਬੁਲਾਉਣਾ ਚਾਹੀਦਾ।
ਅੱਛਾ।
ਤੇ ਜਿਹੜੇ ਵੀ ਸਾਡੇ ਬੰਦੀ ਸਿੰਘ ਹਵਾਰਾ ਤੇ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਇਹਦੇ ਨਾਲ ਦੇ ਸਾਥੀ ਨਹੀਂ, ਪਰ ਜਿੰਨੇ ਵੀ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੈਠੇ ਸਾਡੇ ਬੰਦੀ ਸਿੰਘ ਸਾਰਿਆਂ ਦੀ ਰਿਹਾਈ ਦੀ ਅਸੀਂ ਗੱਲਬਾਤ ਕਰਦੇ ਹਾਂ
ਜੀ।
ਜਿੰਨੇ ਵੀ ਹੋਰ ਵੀ ਵੱਖ-ਵੱਖ ਜੇਲ੍ਹਾਂ ਯੂਪੀ, ਬਿਹਾਰ, ਜਿੱਥੋਂ ਤੱਕ ਵੀ ਜੇਲ੍ਹਾਂ ਦੇ ਵਿੱਚ ਸਿੱਖ ਨੌਜਵਾਨ ਖਾਲਸੇ ਸਿੱਖ ਮੁੱਦਿਆਂ ਦੇ ਉੱਤੇ ਜੇਲ੍ਹਾਂ 'ਚ ਕੀਤੇ ਗਏ, ਸਾਰਿਆਂ ਨੂੰ ਰਿਹਾ ਕਰਨਾ ਚਾਹੀਦਾ। ਇਸ ਮੁੱਦੇ ਤੇ ਵੱਖ-ਵੱਖ ਬੁੱਧੀਵਾਨ ਤੇ ਗੁਰਮੁਖੋ ਜਥੇਬੰਦੀਆਂ ਨੇ ਵਿਚਾਰਾਂ ਕੀਤੀਆਂ ਤੇ ਇਹ ਵਿਚਾਰਾਂ ਦੇ ਵਿੱਚ ਸਾਰੀ ਗੱਲਬਾਤ ਉਹਨਾਂ ਨੇ ਰੱਖੀ ਆ ਜੀ।
ਬਾਬਾ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਜਥੇਬੰਦੀਆਂ ਦੀ ਅੱਜ ਮੀਟਿੰਗ ਹੋਈ ਹੈ ਕੌਮੀ ਇਨਸਾਫ ਮੋਰਚੇ ਤੇ, ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਸੀ?
ਉੱਥੇ ਜੀ ਜਿਵੇਂ ਭਾਈ ਜਸਵੀਰ ਸਿੰਘ ਜੀ ਰੋਡੇ ਸੰਤਾਂ ਦੇ ਭਤੀਜੇ ਸਨ, ਕਿਸਾਨ ਯੂਨੀਅਨ, ਕਾਫੀ ਯੂਨੀਅਨਾਂ ਜਿਹੜੀਆਂ ਕਿਸਾਨ ਯੂਨੀਅਨਾਂ ਦੇ ਵੱਖ-ਵੱਖ ਬੁਲਾਰੇ ਪਹੁੰਚੇ ਉੱਥੇ ਤੇ ਉਹਨਾਂ ਨੇ ਕਿਸਾਨ ਯੂਨੀਅਨਾਂ ਨੇ ਬਹੁਤ ਵੱਡਾ ਹੰਗਾਰਾ ਭਰਿਆ।
ਅੱਛਾ,
ਜੋ ਮੁਸਲਮਾਨਾਂ ਦੇ ਵੱਲੋਂ ਉਹਨਾਂ ਦੀ ਕਮੇਟੀ ਦਾ ਜਿਹੜਾ ਪ੍ਰਧਾਨ ਸੀ ਉਹ ਵੀ ਇੱਥੇ ਬੋਲ ਕੇ ਗਏ ਆ।
ਅੱਛਾ।
ਜਿਹੜੇ ਕੋਈ ਵਪਾਰੀ ਤਬਕਾ ਸੀ, ਵਪਾਰੀ ਤਬਕੇ ਨੇ ਕਿਹਾ ਅਸੀਂ ਤੁਹਾਡੇ ਤੋਂ ਪਹਿਲਾਂ ਮਰਨ ਵਾਸਤੇ ਤਿਆਰ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਵਪਾਰੀਆਂ ਵੱਲੋਂ ਵੀ ਹੰਗਾਰਾ ਭਰਿਆ। ਅੱਗੇ ਤੋਂ ਇਹ ਰੱਖਿਆ ਕੁੱਲ ਕਲਾਕਾਰ, ਕੁੱਲ ਖੇਤੀ ਕਿਸਾਨ, ਵਪਾਰੀ, ਮਜ਼ਦੂਰ ਸਾਰਿਆਂ ਦਾ ਹੀ ਸਾਥ ਮੰਗਣਾ ਕੀਤਾ ਜੀ ਮੋਰਚੇ ਨੇ।
ਬਾਬਾ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਗੱਲਬਾਤ ਕੀਤੀ ਹੈ ਵੀ ਕਿਸੇ ਨੇ ਸਲਾਹ ਕੀ ਦਿੱਤੀ, ਕਿਸੇ ਨੇ ਰੇਲਵੇ ਸਟੇਸ਼ਨ ਬੰਦ ਕਰਨ ਦੀ ਗੱਲ ਕੀਤੀ, ਕਿਸੇ ਨੇ ਮੋਰਚੇ ਤੇ ਦੁਬਾਰਾ ਇਕੱਠ ਕਰਨ ਦੀ ਗੱਲ ਕੀਤੀ, ਆਖਰ ਫੈਸਲਾ ਜਿਹੜਾ ਲਿਆ ਕੀ ਗਿਆ?
ਇਹ ਹੀ ਫੈਸਲਾ ਜੀ ਹੁਣ ਦੁਬਾਰਾ ਜਿਹੜਾ ਵਾ ਉਹ ਪਿੰਡਾਂ ਦੇ ਵਿੱਚ ਜਾ ਕੇ, ਜਿਵੇਂ ਹੁਣ ਵੱਖ-ਵੱਖ ਗ੍ਰੰਥੀ ਸਿੰਘ ਆ ਉਹਨਾਂ ਨੂੰ ਬੇਨਤੀ ਕੀਤੀ ਜਾਊਗੀ ਵੀ ਜਿੰਨੇ ਪਿੰਡਾਂ ਦੇ ਵਿੱਚ ਲੋਕ ਆ ਉਹਨਾਂ ਨੂੰ ਸੁਚੇਤ ਕੀਤਾ ਜਾਵੇ, ਚਾਹੇ ਕਮੇਟੀ ਦੇ ਬੰਦੇ ਜਾ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਕੇ ਇੱਕ ਇੱਕ ਬੰਦੇ ਤੱਕ ਗੱਲ ਪਹੁੰਚਾਉਣਗੇ। ਜਿਵੇਂ ਹੁਣ ਜਾ ਕੇ ਪਿੰਡ ਵੱਖ-ਵੱਖ ਪਿੰਡ ਦੇ ਵਿੱਚ ਇਹਨਾਂ ਬੰਦੀ ਸਿੰਘਾਂ ਦੇ ਬੋਰਡ ਲਾ ਕੇ ਜਿੱਥੋਂ ਵੀ ਕੋਈ ਪੜ੍ਹੇ ਤੇ ਉਹਨੂੰ ਚੇਤਾ ਆਵੇ ਜੀ, ਇਸ ਤਰ੍ਹਾਂ ਕੀਤਾ ਗਿਆ ਮਸਲਾ।
ਨਹੀਂ ਬਾਬਾ ਪ੍ਰਗਟ ਸਿੰਘ ਜੀ, ਜਿਵੇਂ ਤੁਸੀਂ ਗੱਲ ਕਹੀ ਵੀ ਕਿਸੇ ਜਥੇਬੰਦੀ ਨੇ ਸਲਾਹ ਦਿੱਤੀ ਵੀ ਦਿੱਲੀ ਨੂੰ ਕੂਚ ਕਰਨਾ ਚਾਹੀਦਾ, ਕਿਸੇ ਨੇ ਕਿਹਾ ਵੀ ਸਟੇਸ਼ਨ ਬੰਦ ਕਰਨੇ ਚਾਹੀਦੇ, ਆਖਰ ਜਿਹੜਾ ਨਿਰਣੇ ਕੀ ਲਿਆ ਗਿਆ ਉਸ ਤੇ ਕੋਈ ਫੈਸਲਾ ਨਹੀਂ ਹੋਇਆ?
ਕੋਈ ਵੀ ਹੱਲ ਨਹੀਂ ਹੋਇਆ ਜੀ ਇਹਦਾ, ਜਿਹੜਾ ਪੱਕਾ ਮੋਰਚੇ ਦਾ ਕੋਈ ਹੱਲ ਨਹੀਂ ਹੋਇਆ ਗਿਆ। ਅਗਲੀ ਜਿਹੜੀ ਮੀਟਿੰਗ ਰੱਖੀ ਜਾ ਰਹੀ ਆ ਉਹਦੇ ਵਿੱਚ ਉਹ ਫਿਰ ਸਾਰਾ ਫੈਸਲਾ ਸੁਣਾਇਆ ਜਾਵੇਗਾ।
7 ਜਨਵਰੀ ਦਾ ਇਕੱਠ ਰੱਖਿਆ ਗਿਆ?
ਹਾਂਜੀ ਹਾਂਜੀ।
ਅੱਛਾ।
ਉਦੋਂ ਬਾਅਦ ਵੱਡਾ ਜਿਹੜਾ ਕੋਈ ਐਲਾਨ ਕਰਨਾ ਆ, ਜੇ ਸਰਕਾਰ ਨੇ ਨਾ ਗੱਲਬਾਤ ਕੀਤੀ ਤੇ ਕੋਈ ਵੱਡਾ ਇਹ ਕਦਮ ਚੱਕ ਕੇ ਕੌਮ ਕੋਈ ਕਾਰ ਕਰ ਸਕਦੀ ਹੈ ਜੀ।
ਬਾਬਾ ਪ੍ਰਗਟ ਸਿੰਘ ਜੀ, ਥੋੜੇ ਦਿਨਾਂ ਦੇ ਵਿੱਚ ਕੋਈ ਸਰਕਾਰ ਦੇ ਨਾਲ ਗੱਲਬਾਤ ਨਹੀਂ ਹੋਈ ਕੋਈ?
ਹੁਣ ਨਹੀਂ ਹੋਈ, ਹੁਣ ਕਰੂਗੀ। ਤੇ ਬਾਪੂ ਨੇ ਐਲਾਨ ਕਰ ਦਿੱਤਾ ਵੀ ਅਸੀਂ ਕੋਈ ਸਰਕਾਰ ਦੇ ਨਾਲ ਗੱਲਬਾਤ ਕਰਨ ਨੂੰ ਤਿਆਰ ਨਹੀਂ, ਜੇ ਕਿਸੇ ਢੰਗ ਤਰੀਕੇ ਨਾਲ ਕੋਈ ਆਉਂਦੇ ਹੋਏ ਤੇ ਫੇਰ ਕਰਾਂਗੇ। ਵੱਖ-ਵੱਖ ਨਹੀਂ, ਜਿਵੇਂ ਅੱਗੇ ਡੀਸੀ ਸਾਹਿਬ ਨਾਲ ਕਰ ਲਈ, ਕਦੇ ਇੱਥੋਂ ਦੇ ਐਸਐਸਪੀ ਸਾਹਿਬ ਨਾਲ ਕਰ ਲਈ, ਚਾਹੇ ਨਿੱਕੇ ਛੋਟੇ ਮੋਟੇ ਅਫਸਰਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਤੇ ਮੋਰਚਾ ਉੱਥੇ ਦੀ ਉੱਥੇ ਆ। ਵੱਖ-ਵੱਖ ਵਕੀਲਾਂ ਨੇ ਵੀ ਸਲਾਹਾਂ ਦਿੱਤੀਆਂ।
ਅੱਛਾ।
ਵੀ ਸਾਨੂੰ ਚੰਗੇ ਵਕੀਲ ਕਰਨੇ ਚਾਹੀਦੇ ਆ। ਉੱਥੇ ਫਿਰ ਜਿਹੜੇ ਬੁੱਧੀਵਾਨ ਜਥੇਬੰਦੀਆਂ ਆਈਆਂ, ਉਹਨਾਂ ਕਿਹਾ ਵੀ ਅੱਗੇ ਵਕੀਲ ਅਸੀਂ 30 ਸਾਲਾਂ ਤੋਂ ਕਰਦੇ ਆਏ ਆ, ਉਹਨਾਂ ਵਕੀਲਾਂ ਨੇ ਕੀ ਕਰ ਦਿੱਤਾ ਤੇ ਅੱਗੇ ਤੋਂ ਕੀ ਕਰ ਦੇਣਗੇ।
ਅੱਛਾ ਬਾਬਾ ਪ੍ਰਗਟ ਸਿੰਘ ਜੀ, ਜਿਵੇਂ ਤੁਸੀਂ ਇੱਕ ਸੁਝਾਅ ਦੀ ਗੱਲ ਕੀਤੀ ਸੀ ਵੀ ਦਿੱਲੀ ਨੂੰ ਕੂਚ ਕਰਨਗੀਆਂ ਜਥੇਬੰਦੀਆਂ, ਤੇ ਜਿਵੇਂ ਪਹਿਲਾਂ ਸਰਕਾਰ ਨੇ ਰੋਕ ਲਿਆ ਸੀ ਰਸਤੇ ਦੇ ਵਿੱਚ, ਫਿਰ ਰੋਕੇਗੀ ਸਰਕਾਰ?
ਸਰਕਾਰ ਜੀ ਜੋ ਮਰਜ਼ੀ ਕਰੇ, ਜਦੋਂ ਪੰਥ ਨੇ ਫੈਸਲਾ ਕਰ ਲਿਆ, ਹੜ੍ਹ ਨੂੰ ਤਾਂ ਕੋਈ ਰੋਕ ਸਕਦਾ? ਤੇ ਜਿਹੜਾ ਗੁਰੂ ਕਾ ਖਾਲਸਾ ਜਦੋਂ ਪੰਥ ਨੇ ਪ੍ਰਣ ਕਰ ਲਿਆ, ਅਰਦਾਸਾ ਕਰ ਲਿਆ, ਇਹ ਪੰਥ ਨਹੀਂ ਰੁਕਦਾ। ਫਿਰ ਪੰਥ ਦੀ ਜਿਹੜੀ ਇਹ ਜਦੋਂ ਗੁਰਮਤਾ ਹੋ ਗਿਆ, ਇਹ ਗੁਰਮਤਾ ਪੱਕਾ ਕੀਤਾ ਜਾ ਰਿਹਾ ਜੀ।
ਜੀ
ਹਾਂਜੀ।
ਸੋ ਬਾਬਾ ਜੀ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਆ ਜੀ ਆਪ ਜੀ ਦਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।